ਸਤਿ ਸ਼੍ਰੀ ਅਕਾਲ ਜੀ ਆ ਕਣਕ ਦਿਖਾਣੀ ਹੈ ਜੀ ਆ ਦੇਖੋ ਕਣਕ ਸਵਾ ਕਿਲੋ ਵੀ ਪਾਇਆ ਸਵਾ ਕਿਲੋ ਇੱਕ ਕਿੱਲੇ ਦੇ ਵਿੱਚ ਵੀ ਪਾਇਆ ਚੁਟਕੀਆਂ ਦੇ ਨਾਲੇ ਬੀਜਿਆ ਦੇਖੋ ਕਣਕ 9 9 ਇੰਚ ਦੇ ਉੱਤੇ ਬੀਜਿਆ 4 ਫੁੱਟ ਦਾ ਬੈੱਡ ਬਣਾ ਕੇ ਇਹਦੇ ਤੇ ਰੋ ਜਿਹੜੀ 9 9 ਇੰਚ ਦੇ ਉੱਤੇ ਡੋਰਾਂ ਬਣਾਈਆਂ ਬੈੱਡ ਤੇ ਇਹਦੇ ਵਿੱਚ ਕੋਈ ਖਾਦ ਨਹੀਂ ਪਾਈ ਕੋਈ ਖਾਦ ਨਹੀਂ ਪਾਈ ਤੇ ਆਹ ਦੇਖ ਲਓ ਜੀ ਆਹ ਦੇਖ ਲਓ ਕਣਕ ਇੰਨੀ ਵਧੀਆ ਕਣਕ ਆ ਪਿਛਲੇ ਸਾਲ ਵੀ ਤੁਹਾਨੂੰ ਦਿਖਾਇਆ ਸੀ ਕਿ ਜਿਨ੍ਹਾਂ ਨੇ ਬੈੱਡ ਦੇ ਉੱਤੇ ਇਸ ਤਰ੍ਹਾਂ ਕਣਕ ਬੀਜੀ ਸੀ ਉਹਦਾ ਝਾੜ ਵੀ ਦੂਜੀ ਕਣਕ ਨਾਲੋਂ ਜ਼ਿਆਦਾ ਆਇਆ ਸੀ ਤੇ ਨਾਲੇ ਮੀਂਹ ਤੇ ਚਖੜਾ ਦਾ ਕੋਈ ਅਸਰ ਨਹੀਂ ਸੀ ਹੋਇਆ ਉਹਦੇ 'ਤੇ। ਉਹਦੇ 'ਤੇ ਬਿਲਕੁਲ ਇਹ ਪਧੌੜ ਮੇਰਾ ਜਿਹੜਾ ਮੇਰੇ ਪਿੰਡ ਵਿੱਚ ਜਿਹੜਾ ਅਸੀਂ ਆਪਣਾ ਪ੍ਰਦਰਸ਼ਨੀ ਫਾਰਮ ਬਣਾਇਆ ਵਾ ਪਧੌੜ ਇਹ ਬਨਾਲਾ ਪਧੌੜ ਬਨਾਲਾ ਰੋਡ ਦੇ ਉੱਤੇ ਉੱਥੇ ਇਹ ਦੇਖੋ ਇਹ ਬਣਾਇਆ ਵਾ ਕਿੰਨਾ ਵਧੀਆ ਇਹ ਦੇਖੋ ਕਣਕ ਖੜੀ ਆ ਆ ਵਿੱਚ ਨਾਲ ਛੋਲੇ ਵੀ ਮਟਰ ਲਾਏ ਹੋਏ ਆ। ਆ ਮਟਰ ਵੀ ਵਿੱਚ ਨਾਲ ਲਾਇਵੇ ਆ ਉਧਰ ਰਾਤ ਵਿੱਚ ਛੋਲੇ ਵੀ ਲਾਇਵੇ ਆ ਤੇ ਇਹ ਤਰੀਕਾ ਇਹ ਪਾਣੀ ਵੀ ਇਹਦੇ ਵਿੱਚ ਦੂਜੇ ਨਾਲੋਂ 15 20% ਲੱਗਦਾ ਬੀਜ ਦੀ ਬਚਤ ਸਿਰਫ ਸਵਾ ਕਿਲੋ 20 ਕਿੱਲੇ ਦਾ ਪਾਇਆ ਵਾ ਤੇ ਨਾਲ ਦੀ ਨਾਲ ਦੇਖੋ ਕੋਈ ਖਾਦ ਦੀ ਕਿਸੇ ਰੇਤ ਉਹਦੀ ਲੋੜ ਨਹੀਂ ਕੋਈ ਯੂਰੀਆ ਡੀਏਪੀ ਕੁਝ ਨਹੀਂ ਪਾਇਆ ਵਾ ਆਹ ਦੇਖ ਲਓ ਆ ਜਿਹੜੀ ਖੜੀ ਆ ਕੰਨ ਆਹ ਦੇਖੋ ਹੁਣ ਮੈਂ ਤੁਹਾਨੂੰ ਇੱਧਰ ਦਿਖਾਣਾ ਆਹ ਨਾਲ ਆ ਬੀਜੀਬੀਸੀ ਹਲਦੀ ਆਹ ਦੇਖ ਲਓ ਇਹ ਬੈੱਡ ਬਣਾ ਕੇ ਇਹ ਬੈੱਡ ਬਣਾ ਕੇ ਹਲਦੀ ਵੇਚੀ ਪਈ ਸੀ ਆ ਹਲਦੀ ਆ ਆ ਦੇਖੋ ਜੀ ਆ ਹਰੀ ਹਲਦੀ ਆ ਪੱਠੀ ਆ ਹੂੰ ਇਹ ਆ ਕਿੰਨੀ ਵਧੀਆ ਹੋਈ ਆ ਇਹ ਦੇਖੋ ਇਹ ਇੱਥੇ ਬਰਨਾਲੇ ਮੰਡੀ ਤਾਂ 50 ਰੁਪਏ ਕਿਲੋ ਕਹਿੰਦੇ ਹਰੀ ਹਲਦੀ ਆ ਤੇ ਜਿਹੜੇ ਚੰਡੀਗੜ੍ਹ ਤਾਂ 100 ਰੁਪਏ ਕਿਲੋ ਵਿਕਦੀ ਆ ਆ ਜੋ ਆ ਦੇਖੋ ਆ ਕਿੰਨੀ ਵਧੀਆ ਖੜੀ ਆ ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਦਾ ਤਰੀਕਾ ਉਹ ਆਪ ਆ ਕੇ ਇੱਥੇ ਵਿਝਵਾ ਕੇ ਗਏ ਸੀ ਆ ਹਲਦੀ ਦੇ ਵਿੱਚ ਗੰਨਾ ਆ ਹਲਦੀ ਖੜੀ ਆ ਹਲਦੀ ਦੇ ਵਿੱਚ ਆ ਗੰਨਾ ਬੀਜਿਆ ਵਾ ਇਹ ਬੈੱਡ ਸਵਰਾ ਕੇ ਵਿੱਚ ਵਿੱਚ ਗੰਨਾ ਆ ਹੁਣ ਜਨਵਰੀ ਦੇ ਅਖੀਰ ਦੇ ਵਿੱਚ ਜਾਂ ਫਰਵਰੀ ਦੇ ਵਿੱਚ ਹਲਦੀ ਨੂੰ ਪਾਟ ਲਾਂਗੇ ਤੇ ਉਸ ਤੋਂ ਬਾਅਦ ਗੰਨਾ ਗੰਨੇ ਦੇ ਵਿੱਚ ਫਿਰ ਆਪਾਂ ਕੋਈ ਸਬਜ਼ੀਆਂ ਨਾਲ ਨਾਲ ਬੀਜ ਸਕਦੇ ਆ ਉਹਦੇ ਵਿੱਚ ਉਹ ਬੀਜਿਆ ਜਾਣਗੇ ਇਹ ਤਰੀਕਾ ਤੇ ਆਜੋ ਹੁਣ ਤੁਹਾਨੂੰ ਅਗਲਾ ਵੀ ਦਿਖਾ ਦਈਏ ਅਗਲੇ ਵਾਲਾ ਇਹ ਜਿਹੜਾ ਦੂਜਾ ਉਹ ਡਾਕਟਰ ਰਤਾਰ ਸਿੰਘ ਜੀ ਵਿਜਵਾਕੇ ਗਏ ਸੀ ਇੱਕ ਹੋਰ ਜਿਹੜਾ ਸੀ ਸਿਸਟਮ ਜਿਹਦੇ ਵਿੱਚ ਬਿਨਾ ਪਰਾਲੀ ਨੂੰ ਅੱਗ ਲਾਏ ਪਰਾਲੀ ਨੂੰ ਅਸੀਂ ਖਾਦ ਵਾਂਗੂ ਕਿਵੇਂ ਵਰਤਣਾ ਪਰਾਲੀ ਨੂੰ ਖਾਦ ਵਾਂਗੂ ਕਿਵੇਂ ਵਰਤਣਾ ਜੋ ਪਰਾਲੀ ਦੇ ਵਿੱਚੇ ਹੀ ਪਰਾਲੀ ਦੇ ਵਿੱਚੇ ਹੀ ਜੋ ਕਣਕ ਬੀਜੀ ਸੀ ਬਿਨਾ ਅੱਗ ਲਾਏ ਵਿੱਚੇ ਨਾਲ ਵਾਕੇ ਉਹ ਵੀ ਤੁਹਾਨੂੰ ਦਿਖਾਉਂਦੇ ਆਂ ਉਹ ਕਣਕਾ ਦੇਖੋ ਆ ਦੂਜੀ ਕਣਕਾ ਜਿਹੜੀ ਆਮ ਤੌਰ ਤੇ ਵੀਜੀ ਵੀ ਆ ਆਮ ਤੌਰ ਤੇ ਵੀਜੀ ਕਣਕ ਇਹਦੇ ਨਾਲੋਂ ਉਹ ਸਵਾ ਕਿਲੋ ਬੀਜ ਵਾਲੀ ਕਿਤੇ ਵਧੀਆ ਖੜੀ ਆ ਇਹ 40 ਕਿਲੋ ਬੀਜ ਵਾਲੀ ਆ ਜੀ ਇਹ ਜਿੰਨਾ 40 ਕਿਲੋ ਬੀਜ ਪਾਇਆ ਉਹ ਸਵਾ ਕਿਲੋ ਬੀਜ ਵਾਲੀ ਕਿਤੇ ਵਧੀਆ ਖੜੀ ਆ ਆਹ ਹਲਦੀ ਵਾਲਾ ਖੇਤ ਆ ਇਹ ਵਾਲਾ ਇਹ ਇਸ ਦੇ ਵਿੱਚ ਜਿਹੜੀ ਸੀਗੀ ਇਹ ਇਹ ਆਲਾ ਜਿਹੜਾ ਖੇਤ ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ ਉਹ ਜਦੋਂ ਝੋਨਾ ਵੱਢਿਆ ਕੰਬਾਈਨ ਦੇ ਵਿੱਚ ਨਾਲ ਐਸਐਮਐਸ ਨਾਲ ਲਗਾ ਕੇ ਤੇ ਉਸ ਤੋਂ ਮਗਰੋਂ ਛਿੱਟਾ ਦੇਤਾ ਬਸ ਛਿੱਟਾ ਦੇ ਕੇ ਉਸ ਤੋਂ ਬਾਅਦ ਉਸ ਤੋਂ ਮਗਰੋਂ ਇੱਥੇ ਬੈੱਡ ਬਣਾਤੀ ਚਾਰ-ਚਾਰ ਫੁੱਟ ਦੇ ਬੈੱਡ ਆਹ ਦੇਖੋ ਇਹ ਪਰਾਲੀ ਨੂੰ ਅਸੀਂ ਖਾਦ ਵਾਂਗੂ ਕਰ ਵਰਤਣਾ ਇਸ ਪਾਸੇ ਨੂੰ ਆਜਾ ਆਹ ਦੇਖੋ ਆ ਖੜੀ ਆ ਕੰਦ ਇਹਦੇ ਵਿੱਚ ਨੋ ਟਿਲ ਨੋ ਡ੍ਰਿਲ ਮੈਥਡ ਆ ਜੀ ਨੋ ਟਿਲ ਨੋ ਡ੍ਰਿਲ ਮੈਥਡ ਇਹਨੂੰ ਝੋਂਡੇ ਨੂੰ ਵੱਡਿਆ ਕੰਬਾਈਨ ਦੇ ਪਿੱਛੇ ਸਵਸ ਲਗਾਤੀ ਐਸਐਮਐਸ ਲਗਾ ਕੇ ਉਸ ਤੋਂ ਮਗਰੋਂ ਛਿੱਟਾ ਦੇ ਕੇ ਬਸ ਕੋਈ ਬਾયા ਨਹੀਂ ਖੇਤ ਨੂੰ ਛਿੱਟਾ ਦੇ ਕੇ ਇਹਦੇ 'ਚ 20 ਕਿਲੋ ਛਿੱਟਾ ਦੇ ਕੇ ਬੀਜ ਪਾਤਾ ਨਾਲ ਦੀ ਨਾਲ ਚਾਰ-ਚਾਰ ਫੁੱਟ ਤੇ ਬੈਟ ਬਣਾ ਲਿਆ ਵਿੱਚੇ ਵਿੱਚੇ ਇਹ ਕਰਚੇ ਖੜੇ ਆ ਨਾਲ ਵਿੱਚੇ ਖੜੇ ਆ ਆ ਕੰਕਰੀਟ ਦੇਖ ਲੋ ਇਹ ਵੀ ਹੁੰਦੀ ਜਾਂਦੀ ਐ ਹੁਣ ਉਹ ਅਗਲੀ ਦੇਖੋ ਅਗਲੀ ਵੀ ਡਾਕਟਰ ਸਾਹਿਬ ਆ ਪਚਵਾ ਕੇ ਇੱਕ ਐਸੀ ਡਾਕਟਰ ਅਵਤਾਰ ਸਿੰਘ ਜੀ ਉਹ ਜਿਹੜੀ ਜਿਹੜੀ ਅਗਲੀ ਅਗਲੀ ਕਣਕ ਹਾਂ ਉਹ ਉਹਦੇ ਵਿੱਚ ਪਰਾਲੀ ਇਕੱਠੀ ਕਰਕੇ ਖਾਲੀਆਂ ਚ ਪਰਾਲੀ ਪਾਤੀ ਉਹ ਖਾਦ ਬਣ ਗਈ ਉਹ ਵੀ ਛੱਟਾ ਦੇ ਕੇ ਬੀਜੀ ਸੀ ਉਹ ਛੱਟਾ ਦੇ ਕੇ ਇਹ ਥੋੜੀ ਲੇਟ ਬੀਜੀ ਸੀ ਤਾਂ ਕਰਕੇ ਥੋੜੀ ਜਿਹੀ ਅਜੇ ਲੇਟ ਹੋ ਰਹੀ ਆ ਉਹ ਜਿਹੜੀ ਅਗਲੀ ਕਣਕ ਸੀ ਉਹ ਬੜੀ ਵਧੀਆ ਉਹ ਆ ਦੇਖੋ ਇਹ ਪਹਿਲਾ ਵੀ ਜੀਸੀ ਇਹਦੀ ਇਹ ਉਹ ਨੂੰ ਉਹ ਨੂੰ ਦਿਖਾਓ ਹਾਂਜੀ ਹਾਂਜੀ ਆ ਦੇਖੋ ਜਿਹੜੀ ਆ ਨਾਰਮਲ ਕਣਕ ਆ ਤੇ ਇਹਦੇ ਹਿਸਾਬ ਨਾਲ ਆ ਦੇਖ ਲਿਓ ਜੀ ਆ ਦੇਖੋ ਆ ਜਾਓ ਇਧਰ ਨੂੰ ਆ ਜਾਓ ਆ ਦੇਖੋ ਆ ਕੰਨੀ ਜੀ ਵਧੀਆ ਖੜੀ ਆ ਹਾਂ ਆ ਜਿਹੜੀ ਕਣਕ ਇਹ ਛਿੱਟਾ ਦੇ ਕੇ ਵਿਜੀ ਆ ਛਿੱਟਾ ਦੇ ਕੇ ਪਰਾਲੀ ਵਿੱਚੇ ਹੀ ਆ ਦੇਖੋ ਪਰਾਲੀ ਵਿੱਚੇ ਪਈ ਆ ਪਰਾਲੀ ਦੇ ਖਾਦਾਂ ਜਾਣੀਆਂ ਇਹਨੂੰ ਪਰਾਲੀ ਨੂੰ ਅੱਗ ਲਾਉਣ ਦੀ ਬਜਾਏ ਪਰਾਲੀ ਨੂੰ ਵਿੱਚੇ ਨਾਲ ਖਾਦ ਬਣਾਉਣਾ ਦੇਖੋ ਕਿੰਨੀ ਵਧੀਆ ਕਣਕੇ ਖੜੀ ਆ 20 ਕਿਲੋ ਬੀ ਦੇ ਕੇ ਵਿੱਚੋਂ ਕਿੱਲੇ ਦਾ ਪਾਇਆ ਛਿੱਟਾ ਦੇ ਕੇ ਬੀਜਤੀ ਦੇਖੋ ਵੀਰੋ ਜੇ ਆਪਾਂ ਆਪਣੀ ਜ਼ਮੀਨ ਨੂੰ ਬਚਾਉਣਾ ਤਾਂ ਇਹੋ ਤਰੀਕਾ ਜੋ ਡਾਕਟਰ ਅਵਤਾਰ ਸਿੰਘ ਫਵਾੜਾ ਤਰੀਕਾ ਇਹੋ ਵਰਤੀਏ ਪਰਾਲੀ ਨੂੰ ਆਪਾਂ ਸਰਦਰਤੀ ਸਮਝਣ ਦੀ ਬਜਾਏ ਉਹਨੂੰ ਵਰਦਾਨ ਸਮਝ ਕੇ ਨਾਲ ਉਹ ਪਰਾਲੀ ਨੂੰ ਖਾਦ ਹੀ ਬਣਾਈਏ ਇਸੇ ਤਰ੍ਹਾਂ ਨਾਲੇ ਪਾਣੀ ਦੀ ਬਚਤ ਨਾਲੇ ਆਪਣੀ ਜ਼ਮੀਨ ਬਚਦੀ ਹੈ ਇਹੋ ਤਰੀਕਾ ਇਹ ਜਿਹਨੇ ਦੇਖਣਾ ਕਿ ਇੱਥੇ ਦੇਖ ਸਕਦਾ ਪਧੌਰ ਪਿੰਡ ਚ ਉਹ ਸਾਹਮਣੇ ਆ ਸ਼ੀਸ਼ੇ ਦੀ ਫੈਕਟਰੀ ਆ ਕਿ ਉਹ ਟੱਕੀ ਦੇ ਦਫ਼ਤਰ ਦੇ ਪਿੱਛੇ ਆ ਕੇ ਦੇਖ ਲਓ ਇਸੇ ਕਰਕੇ ਪ੍ਰਦਰਸ਼ਨੀ ਫਾਰਮ ਬਣਾਇਆ ਵੀ ਤਾਂ ਕਿ ਤੁਸੀਂ ਆ ਕੇ ਇੱਥੇ ਦੇਖੋ ਤੇ ਜਾ ਕੇ ਫਿਰ ਆਪਣੀ ਆਪਣੀ ਜਗ੍ਹਾ ਦੇ ਉੱਤੇ ਕਰੋ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਬੇਰਜੇ ਖਾਲਸਾ ਬੇਰਜ ਜੀ ਕੀ ਫਤਿਹ